गली में गया था झंडा लेने के लिए, फिर गली के कुत्ते ने इसको काट लिया। नहीं, अकेले जाता था रोज ही रूटीन के हिसाब से स्कूल पर, वहीं पे झंडा लेने गया, फिर कल काट लिया।
आप बता रहे थे कि आपके परिवार में आपको भी बाइट हुई है, आपकी छोटे बच्चे
इस लड़की को भी हुई, मेरे को भी कुत्ते ने काटा। सबसे पहले मेरे को काटा, फिर मेरी बेटी को।
इस सबको कैसे देखते हो? क्या मांग क्या करते हो? क्योंकि ऐसे
मांग ये करते हैं कि गलियों से कुत्ते उठवा लो।
ਤਾਂ ਹੁਣ ਡੋਗ ਲਵਰਸ ਕੀ ਇਹਨਾਂ ਦਾ ਹਾਲ ਚਾਲ ਜਾਣਨ ਆਣਗੇ?
ਤੁਸੀਂ ਇੱਕ ਐਸੇ ਪਰਿਵਾਰ ਕੋਲ ਪਹੁੰਚੇ ਹੋ ਜਿਹੜਾ ਗਰੀਬੀ ਦੇ ਗੁਰਬਤ ਦੇ ਹਾਲਾਤਾਂ ਦੇ ਵਿੱਚ ਰਹਿ ਰਿਹਾ ਔਰ ਉਹਨਾਂ ਦੇ ਛੋਟੇ ਬੱਚੇ ਨੂੰ, ਜਿਹਦੀ ਉਮਰ ਕਰੀਬ 9.5 ਸਾਲ ਹੈ, ਉਹਨੂੰ ਇੱਕ ਸਟ੍ਰੇ ਡੌਗ ਨੇ, ਅਵਾਰਾ ਕੁੱਤੇ ਨੇ ਕੱਟ ਲਿਆ। ਔਰ ਉਹਨਾਂ ਦੇ ਮਾਤਾ ਜੀ ਨੇ ਵੀ ਦੱਸਿਆ ਕਿ ਉਹਨਾਂ ਨੂੰ ਵੀ ਅਵਾਰਾ ਕੁੱਤੇ ਨੇ ਕੱਟਿਆ ਸੀ। ਛੋਟੀ ਬੱਚੀ ਇੱਕ 4 ਸਾਲ ਦੀ ਹੋਊਗੀ, 3 ਸਾਲ ਦੀ ਹੋਊਗੀ, ਉਹਨੂੰ ਵੀ ਅਵਾਰਾ ਕੁੱਤੇ ਨੇ ਕੱਟਿਆ ਸੀ। ਤੁਸੀਂ ਡੌਗ ਲਵਰ ਹੋ, ਠੀਕ ਹੋ, ਅਸੀਂ ਵੀ ਡੌਗ ਲਵਰ ਹਾਂ। ਮਾਨਵ ਜੀ, ਤੁਸੀਂ ਵੀ ਡੌਗ ਲਵਰ ਹੋ, ਪਰ ਅਸਲੀਅਤ ਇਹ ਹੈ ਕਿ ਜੇ ਅਸੀਂ ਹਿਊਮਨ ਲਵਰ ਕਦੋਂ ਬਣਾਂਗੇ? ਜਦੋਂ ਇਹ ਬੱਚੇ ਨੂੰ ਕੱਟ ਲਿਆ, ਇੰਨਾ ਡੂੰਘਾ ਜ਼ਖਮ ਲਾ ਦਿੱਤਾ, ਸਕੂਲ ਇਹ ਨਹੀਂ ਜਾ ਪਾ ਰਿਹਾ, ਪੈਸੇ ਇਹਨਾਂ ਕੋਲ ਇਲਾਜ ਕਰਾਉਣ ਦੇ ਨਹੀਂ ਹੈਗੇ। ਹੁਣ ਕੋਈ ਡੌਗ ਲਵਰ ਸ਼ਹਿਰ ਦਾ ਜਾਂ ਸੂਬੇ ਦਾ ਕੋਈ ਵੀ ਇਹਨਾਂ ਕੋਲ ਕਿਤੇ ਆਇਆ ਪੁੱਛਣ ਕਿ ਇਹਨਾਂ ਦਾ ਇਲਾਜ ਕਿਵੇਂ ਹੋਊਗਾ? 18 ਤੋਂ 20 ਹਜ਼ਾਰ ਮੌਤਾਂ ਵਰਲਡ ਹੈਲਥ ਆਰਗੇਨਾਈਜੇਸ਼ਨ ਦੀ ਇੱਕ ਰਿਪੋਰਟ ਦੇ ਮੁਤਾਬਕ ਭਾਰਤ ਦੇ ਵਿੱਚ ਸਿਰਫ ਰੇਬੀਜ਼ ਦੇ ਨਾਲ ਹੀ ਹੋਈਆਂ। ਸਾਨੂੰ ਹਿਊਮਨ ਲਵਰ ਵੀ ਬਣਨਾ ਚਾਹੀਦਾ, ਖਾਲੀ ਗੱਲਾਂ ਦੇ ਨਾਲ ਨਹੀਂ। ਅਡਾਪਟ ਕਰਨੇ ਸ਼ੁਰੂ ਕਰ ਦਿਓ, ਗਲੀ ਮੁਹੱਲਿਆਂ ਤੋਂ ਦੋ ਦੋ ਡੌਗ ਇੱਕ ਬੰਦਾ ਅਡਾਪਟ ਕਰਨੇ ਸ਼ੁਰੂ ਕਰ ਦਿਓ, ਪਰ ਪਹਿਲਾ ਟਾਰਗੇਟ ਗਰੀਬ ਨੂੰ ਬਚਾਉਣ ਦਾ ਹੋਣਾ ਚਾਹੀਦਾ। ਇਹੀ Honourable Supreme Court of India ਨੇ ਕਿਹਾ ਕਿ ਕੋਈ ਸੈਂਟੀਮੈਂਟ ਇਨਵੋਲਵ ਨਾ ਕਰੋ। ਕੋਈ ਡੌਗ ਲਵਰ ਜੇ ਇਸ ਆਬਸਟਰਕਸ਼ਨ ਇਹਦੇ ਕ੍ਰੀਏਟ ਕਰਦਾ, ਉੱਤੇ ਪੀਨਲ ਲੀਗਲ ਐਕਸ਼ਨਸ ਲਵੋ।
ਸੁਪਰੀਮ ਕੋਰਟ ਵੱਲੋਂ ਜੋ ਦਿੱਲੀ ਐਨਸੀਆਰ ਪ੍ਰਸ਼ਾਸਨ ਨੂੰ ਡੌਗਸ ਨੂੰ ਲੈ ਕੇ ਜੋ ਹਿਦਾਇਤਾਂ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਕਿ 40 ਦਿਨ ਦੇ ਅੰਦਰ ਸ਼ੈਲਟਰਾਂ ਦੇ ਵਿੱਚ ਡੌਗਸ ਨੂੰ ਸੜਕਾਂ ਤੋਂ ਲਿਜਾ ਕੇ ਰੱਖਿਆ ਜਾਵੇ, ਤਾਂ ਉਸ ਤੋਂ ਬਾਅਦ ਅਸੀਂ ਦੇਖਿਆ ਕਿ ਪੂਰੇ ਦੇਸ਼ ਦੇ ਵਿੱਚ ਕਈ ਡੌਗਸ ਲਵਰ ਇਸ ਤਰ੍ਹਾਂ ਦੇ ਨੇ ਜੋ ਕਿ ਸੜਕਾਂ ਦੇ ਉੱਤਰ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਕਿ ਸੁਪਰੀਮ ਕੋਰਟ ਨੂੰ ਜਿਹੜਾ ਹੈ ਆਰਡਰ ਦਿੱਤਾ ਹੈ, ਇਹ ਵਾਪਸ ਲੈਣਾ ਚਾਹੀਦਾ। ਮਗਰ ਉਸ ਦੇ ਨਾਲ ਗੱਲ ਕੀਤੀ ਜਾਵੇ ਤਾਂ ਕਈ ਇਸ ਤਰ੍ਹਾਂ ਦੇ ਵੀ ਨੇ ਜੋ ਕਿ ਪੀੜਿਤ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜੋ ਵੀ ਸੁਪਰੀਮ ਕੋਰਟ ਵੱਲੋਂ ਕੀਤਾ ਗਿਆ, ਬਿਲਕੁਲ ਸਹੀ ਕੀਤਾ ਗਿਆ। ਮਗਰ ਮੈਂ ਫਿਲਹਾਲ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮੌਜੂਦ ਹਾਂ। ਅੰਮ੍ਰਿਤਸਰ ਦੇ ਸ਼ਹਿਰ ਦੇ ਵਿੱਚ ਇੱਕ ਪਰਿਵਾਰ ਕੋਲ ਲੈ ਕੇ ਆਇਆ ਜਿਸ ਦੇ ਬੱਚੇ ਨੂੰ ਬੀਤੇ ਦਿਨ ਜਿਹੜੀ ਹੈ ਬਾਈਟ ਕੀਤੀ। ਮਹਿਜ਼ ਛੋਟਾ ਜਿਹਾ ਬੱਚਾ ਹੈ, 9, 10, 11 ਸਾਲ ਦੀ ਉਮਰ ਹੋਏਗੀ ਬੱਚੇ ਦੀ। ਕਿਸ ਤਰੀਕੇ ਦੇ ਨਾਲ ਕਰੂਰਤਾ ਦੇ ਨਾਲ ਜਿਹੜੀ ਬਾਈਟ ਹੋਈ ਹੈ ਕਿ ਇੱਕ ਮੈਂ ਗੱਲ ਕਰ ਰਿਹਾ ਸੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਹੱਡੀ ਕੱਲ ਤੱਕ ਦਿਖ ਰਹੀ ਸੀ, ਮਗਰ ਅੱਜ ਜਿਹੜਾ ਜ਼ਖਮ ਹੈ ਉਹ ਜ਼ਰੂਰ ਭਰਿਆ ਹੋਇਆ ਦਿਖਾਈ ਦੇ ਰਿਹਾ ਹੈ। ਤਾਂ ਹੁਣ ਡੋਗ ਲਵਰਸ ਕੀ ਇਹਨਾਂ ਦਾ ਹਾਲ ਚਾਲ ਜਾਣਨ ਆਣਗੇ, ਇਹ ਵੀ ਸਵਾਲ ਹੈ ਸਾਡਾ। ਤੇ ਹੁਣ ਇੱਕ ਗੱਲਬਾਤ ਵੀ ਕਰ ਲੈਂਦੇ ਹਾਂ ਉਹਨਾਂ ਦੇ ਮਦਰ ਦੇ ਨਾਲ। क्या हुआ था कल? आपका बच्चा कहाँ पर गया था और क्या हुआ क्या?
गली में गया था झंडा लेने के लिए, फिर गली के कुत्ते ने इसको काट लिया।
अच्छा, अगर अकेला ही गया था आप पंजाब साथ में?
नहीं, अकेले जाता था रोज ही रूटीन के हिसाब से स्कूल पर, वहीं पे झंडा लेने गया, फिर कल काट लिया।
आप बता रहे थे कि आपके परिवार में आपको भी बाइट हुई है, आपकी छोटी बच्ची को भी।
इस लड़की को भी हुई, मेरे को भी कुत्ते ने काटा। सबसे पहले मेरे को काटा, फिर मेरी बेटी को, फिर मेरे लड़के को।
इस सबको कैसे देखते हो? क्या मांग क्या करते हो? क्योंकि ऐसे
मांग ये करते हैं कि गलियों से कुत्ते उठवा लो।
ਜੀ ਬਿਲਕੁਲ ਜੀ, ਇੱਥੇ ਆ ਕੇ ਸਵਾਲ ਕਰੋ ਜਿਹੜੇ ਡੌਗ ਲਵਰਸ ਨੇ, ਉਹਨਾਂ ਨੂੰ ਪੁੱਛੋ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਨੂੰ ਸ਼ੈਲਟਰਾਂ ਦੇ ਵਿੱਚ ਨਹੀਂ ਰੱਖਿਆ ਜਾ ਸਕਦਾ, ਇੱਕ ਮੰਗ ਜ਼ਰੂਰ ਕਰਿਓ ਕਿ ਸ਼ੈਲਟਰਾਂ ਦੇ ਵਿੱਚ ਜੇ ਰੱਖਣਾ ਤੇ ਉਹਨਾਂ ਦੀ ਦੇਖਭਾਲ ਜਿਹੜੀ ਵਧੀਆ ਹੋਵੇ, ਤੇ ਨਾ ਅਸੀਂ ਕਹੀਏ ਕਿ ਜੇਕਰ ਬਹੁਤਾ ਪਿਆਰ ਹੈ ਤਾਂ ਅਸੀਂ ਘਰ ਦੇ ਵਿੱਚ ਵੀ ਡੌਗਸ ਨੂੰ ਰੱਖ ਸਕਦੇ ਹਾਂ। ਫਿਲਹਾਲ ਮੈਂ ਇੰਜੀਨੀਅਰ ਪਵਨਦੀਪ ਸ਼ਰਮਾ ਜੀ ਨਾਲ ਗੱਲਬਾਤ ਕਰਾਂਗੇ, ਜਿਨ੍ਹਾਂ ਵੱਲੋਂ ਕਈ ਸਾਲਾਂ ਤੋਂ ਜਿਹੜੀ ਆਵਾਜ਼ ਚੱਕੀ ਜਾ ਰਹੀ ਹੈ ਕਿ ਕਿੰਨੀ ਕਰੂਰਤਾ ਦੇ ਨਾਲ ਜਿਹੜੇ ਡੌਗਸ ਨੇ ਉਹ ਲੋਕਾਂ ਦੇ ਪ੍ਰਭਾਵਿਤ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਪਵਨ ਜੀ, ਹੁਣ ਅਸੀਂ ਗਰਾਊਂਡ ਜ਼ੀਰੋ ਤੋਂ ਇਹ ਰਿਪੋਰਟ ਦੇਖ ਰਹੇ ਹਾਂ, ਤੁਸੀਂ ਕੀ ਸੋਚਦੇ ਹੋ ਇਸ ਬਾਰੇ?
ਦੇਖੋ ਮਾਨਵ ਜੀ, ਆਪ ਜੀ ਦਾ ਧੰਨਵਾਦ ਹੈ ਕਿ Live Punjabi TV ਦੀ ਟੀਮ ਦੇ ਨਾਲ ਤੁਸੀਂ ਇੱਕ ਐਸੇ ਪਰਿਵਾਰ ਕੋਲ ਪਹੁੰਚੇ ਹੋ ਜਿਹੜਾ ਗਰੀਬੀ ਦੇ ਗੁਰਬਤ ਦੇ ਹਾਲਾਤਾਂ ਦੇ ਵਿੱਚ ਰਹਿ ਰਿਹਾ ਔਰ ਉਹਨਾਂ ਦੇ ਛੋਟੇ ਬੱਚੇ ਨੂੰ, ਜਿਹਦੀ ਉਮਰ ਕਰੀਬ 9.5 ਸਾਲ ਹੈ, ਉਹਨੂੰ ਇੱਕ ਸਟ੍ਰੇ ਡੌਗ ਨੇ, ਅਵਾਰਾ ਕੁੱਤੇ ਨੇ ਕੱਟ ਲਿਆ ਔਰ ਉਹਦਾ ਜ਼ਖਮ ਵੀ ਤੁਸੀਂ ਆਪਣੀ ਤਸਵੀਰਾਂ 'ਚ ਕੈਦ ਕਰ ਲਿਆ ਕਿ ਕਿੰਨਾ ਡੀਪ ਵੂੰਡ ਉਸ ਬੱਚੇ ਨੂੰ ਆਇਆ। ਔਰ ਉਹਨਾਂ ਦੇ ਮਾਤਾ ਜੀ ਨੇ ਵੀ ਦੱਸਿਆ ਕਿ ਉਹਨਾਂ ਨੂੰ ਵੀ ਅਵਾਰਾ ਕੁੱਤੇ ਨੇ ਕੱਟਿਆ ਸੀ। ਛੋਟੀ ਬੱਚੀ ਇੱਕ 4 ਸਾਲ ਦੀ ਹੋਊਗੀ, 3 ਸਾਲ ਦੀ ਹੋਊਗੀ, ਉਹਨੂੰ ਵੀ ਅਵਾਰਾ ਕੁੱਤੇ ਨੇ ਕੱਟਿਆ ਸੀ। ਔਰ ਇਹਦਾ ਇਹ ਸੂਰਤ ਹਾਲ ਦੇਖ ਕੇ ਮਨ ਨੂੰ ਬੜਾ ਦੁੱਖ ਪਹੁੰਚਦਾ ਹੈ ਕਿ ਅੱਜ ਦੇਸ਼ ਦੇ ਵਿੱਚ ਦੇਸ਼ ਵਿਆਪੀ ਇਦਾਂ ਦੇ ਪ੍ਰਦਰਸ਼ਨ ਵੀ ਹੋ ਰਿਹਾ ਕਿ ਜਿਹੜੇ Honourable Supreme Court of India ਨੇ 11 ਅਗਸਤ ਨੂੰ ਇੱਕ ਆਰਡਰ ਪਾਸ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੇ ਦਿੱਲੀ NCR reason, Gurugram, Noida ਔਰ ਗਾਜ਼ੀਆਬਾਦ, ਇਹਨਾਂ ਲੋਕੈਲਿਟੀਜ਼ ਦੇ ਵਿੱਚ ਸਟ੍ਰੇ ਡੌਗਸ ਨੂੰ ਲਿਫਟ ਕਰਨ ਦੀ, ਪਿਕ ਕਰਨ ਦੀ ਗੱਲ ਕੀਤੀ ਸੀ ਔਰ ਬੜੀ ਸਟ੍ਰਿਕਟਲੀ ਉਹਨੂੰ ਅਪਲਾਈ ਕਰਨ ਦੀ ਗੱਲ ਕੀਤੀ ਸੀ। ਕਿਹਾ ਸੀ ਇਹਦੇ ਵਿੱਚ ਕੋਈ ਸੈਂਟੀਮੈਂਟਸ ਇਨਵੋਲਵ ਨਾ ਕੀਤੇ ਜਾਣ ਔਰ ਜੇ ਕੋਈ ਐਨੀਮਲ ਲਵਰ, ਡੌਗ ਲਵਰ ਇਹਦੇ ਵਿੱਚ ਆਬਸਟਰਕਸ਼ਨ ਕਰੂਗਾ ਕ੍ਰੀਏਟ, ਤੇ ਉਹਦੇ ਉੱਤੇ ਵੀ ਲੀਗਲ ਐਕਸ਼ਨਸ ਲਏ ਜਾਣਗੇ। ਔਰ ਉਸ ਤੋਂ ਬਾਅਦ 5000 ਮਿਨੀਮਮ ਸਟ੍ਰੇ ਡੌਗਸ ਲਈ ਇਨੀਸ਼ੀਅਲ ਸਟੇਜ 'ਚ 6 ਤੋਂ 8 ਹਫ਼ਤਿਆਂ ਦੇ ਵਿੱਚ ਇੱਕ ਸ਼ੈਲਟਰ ਹੋਮ ਬਣਾਉਣ ਦੀ ਗੱਲ ਕੀਤੀ ਸੀ। ਹੁਣ ਦੇਸ਼ ਦੇ ਵਿੱਚ ਬੜਾ ਵਾਹ ਰੌਲਾ ਪੈ ਗਿਆ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕੋਈ ਲੋਕ ਪੱਖ ਦੇ ਵਿੱਚ ਆ ਗਏ, ਕੁਝ ਲੋਕ ਵਿਰੋਧ ਦੇ ਵਿੱਚ ਆ ਗਏ। ਸੋ ਮੈਂ ਵੀ ਕੋਸ਼ਿਸ਼ ਕਰ ਰਿਹਾ, ਯਤਨ ਕਰ ਰਿਹਾ ਕਿ ਲੋਕਾਂ ਨੂੰ ਸਮਝਾ ਪਾਵਾਂ ਕਿ ਤੁਸੀਂ ਡੌਗ ਲਵਰ ਹੋ, ਠੀਕ ਹੋ, ਅਸੀਂ ਵੀ ਡੌਗ ਲਵਰ ਆ, ਮਾਨਵ ਜੀ ਤੁਸੀਂ ਵੀ ਡੌਗ ਲਵਰ ਹੋ, ਸਾਡੇ ਕੈਮਰਾਮੈਨ ਵੀ ਡੌਗ ਲਵਰ ਨੇ, ਪਰ ਅਸਲੀਅਤ ਇਹ ਹੈ ਕਿ ਜੇ ਅਸੀਂ ਹਿਊਮਨ ਲਵਰ ਕਦੋਂ ਬਣਾਂਗੇ? ਜਦੋਂ ਇਹ ਬੱਚੇ ਨੂੰ ਕੱਟ ਲਿਆ, ਇੰਨਾ ਡੂੰਘਾ ਜ਼ਖਮ ਲਾ ਦਿੱਤਾ, ਸਕੂਲ ਇਹ ਨਹੀਂ ਜਾ ਪਾ ਰਿਹਾ, ਪੈਸੇ ਇਹਨਾਂ ਕੋਲ ਇਲਾਜ ਕਰਾਉਣ ਦੇ ਨਹੀਂ ਹੈਗੇ, ਗਵਰਨਮੈਂਟ ਹਸਪੀਟਲਸ ਦੇ ਵਿੱਚ ਇਹ ਧੱਕੇ ਖਾ ਰਿਹਾ ਵੈਕਸੀਨੇਸ਼ਨ ਕਰਾਉਣ ਲਈ, ਫਿਰ ਇਹਨਾਂ ਨੂੰ ਕਿਰਾਇਆ ਖਰਚ ਕੇ ਉੱਥੇ ਪਹੁੰਚਣਾ ਪੈਂਦਾ, ਆਪਣਾ ਸਾਧਨ ਕੋਈ ਨਹੀਂ। ਹੁਣ ਕੋਈ ਡੌਗ ਲਵਰ ਸ਼ਹਿਰ ਦਾ ਜਾਂ ਸੂਬੇ ਦਾ ਕੋਈ ਵੀ ਇਹਨਾਂ ਕੋਲ ਕਿਤੇ ਆਇਆ ਪੁੱਛਣ ਕਿ ਇਹਨਾਂ ਦਾ ਇਲਾਜ ਕਿਵੇਂ ਹੋਊਗਾ? ਇਹ ਬੱਚਾ, ਇਹਦੇ ਅੰਦਰੋਂ ਜਿਹੜਾ ਖੌਫ ਪੈਦਾ, ਟਰੋਮਾ, ਮੈਂਟਲ ਟਰੋਮਾ ਇਹਨੂੰ ਆ ਗਿਆ, ਰੋਈ ਜਾਂਦਾ ਉਦੋਂ ਦਾ। ਇਹ ਉਸ ਤੋਂ ਬਾਅਦ ਆਪਣੇ ਮੁੜ ਪੱਬਾ ਭਾਰ ਕਿਵੇਂ ਹੋਊਗਾ, ਐਕਟਿਵ ਕਿਵੇਂ ਹੋਊਗਾ? 15 ਅਗਸਤ ਵਾਲੇ ਦਿਨ ਇਹ ਬੱਚਾ ਭਾਰਤੀ ਝੰਡਾ ਖਰੀਦਣ ਦੇ ਲਈ ਘਰੋਂ ਕਹਿ ਕੇ ਗਿਆ ਸੀ ਤੇ ਉਹਨਾਂ ਨੇ ਇਹ ਗੱਲ ਕਹੀ ਕਿ ਸਾਡੇ ਕੋਲ ਬੇਟਾ ਜੇ ਪੈਸੇ ਨਹੀਂ ਹੈਗੇ, ਅੱਜ ਦਿਹਾੜੀ ਲਾਵਾਂਗੇ, ਪੈਸੇ ਆਉਣਗੇ ਤੈਨੂੰ ਦੇ ਦਾਂਗੇ, ਤੂੰ ਝੰਡਾ ਖਰੀਦ ਲਈਂ। ਇਹ ਬੱਚੇ ਨੇ ਆਪਣੀ 2-4 ਰੁਪਏ ਪਾਕਟ ਮਨੀ ਰੱਖੀ ਸੀ, ਇਹ ਖੁਦ ਹੀ ਲੈਣ ਚਲੇ ਗਿਆ। ਰਸਤੇ 'ਚ ਇਹਨਾਂ ਨੂੰ ਕੁੱਤਿਆਂ ਨੇ ਘੇਰ ਲਿਆ ਤੇ ਇੰਨੇ ਵੱਡੇ ਜ਼ਖਮ ਦੇ ਦਿੱਤੇ ਆ। ਲੋਕਾਂ ਨੇ ਇਹਦੀ ਜਾਨ ਬਚਾਈ ਆ। ਹੁਣ ਇਹ ਡੌਗ ਲਵਰ ਦੱਸ ਦੇਣ ਕਿ ਇਸ ਗੱਲ ਦਾ ਸੋਲੂਸ਼ਨ ਕੀ ਹੈਗਾ ਇੱਕ ਛੋਟੇ ਬੱਚੇ ਨੂੰ। ਔਰ ਪੂਰੇ ਅੰਮ੍ਰਿਤਸਰ ਦੇ ਵਿੱਚ ਮਿਨੀਮਮ 50 ਤੋਂ ਵੱਧ ਕੇਸਿਸ ਡੇਲੀ ਆ ਰਹੇ ਆ ਔਰ ਭਾਰਤ ਹੀ ਅਜਿਹਾ ਦੇਸ਼ ਆ, ਜਿਵੇਂ ਓਵਰਆਲ ਇੰਡੀਆ ਦੀ ਗੱਲ ਕਰ ਲਵਾਂ, 18 ਤੋਂ 20 ਹਜ਼ਾਰ ਮੌਤਾਂ ਵਰਲਡ ਹੈਲਥ ਆਰਗੇਨਾਈਜੇਸ਼ਨ ਦੀ ਇੱਕ ਰਿਪੋਰਟ ਦੇ ਮੁਤਾਬਕ ਭਾਰਤ ਦੇ ਵਿੱਚ ਸਿਰਫ ਰੇਬੀਜ਼ ਦੇ ਨਾਲ ਹੀ ਹੋ ਰਹੀਆਂ। ਤੇ ਜਦੋਂ ਇਸ ਫੈਸਲੇ ਦਾ, ਆਨਰੇਬਲ ਸੁਪਰੀਮ ਕੋਰਟ ਦੇ ਫੈਸਲੇ ਦਾ ਵਿਰੋਧ ਹੋਇਆ, ਤਾਂ ਫਿਰ ਸੁਪਰੀਮ ਕੋਰਟ ਆਫ ਇੰਡੀਆ ਨੇ ਦੂਸਰੀ ਵਾਰ ਸੁਣਵਾਈ ਕਰਨ ਦੀ, a bench of comprising Justice Vikram Nath, Sandeep Mehta and N.V. Anjaria the bench ਨੇ ਸੁਣਵਾਈ ਕੀਤੀ। ਫਿਰ ਮੀਡੀਆ ਤੇ, ਸੋਸ਼ਲ ਮੀਡੀਆ ਤੇ ਭਰਮ ਚੱਲਣ ਲੱਗ ਗਿਆ ਕਿ ਸ਼ਾਇਦ ਪੁਰਾਣਾ ਜਿਹੜਾ ਆਰਡਰ ਪਾਸ ਕੀਤਾ ਸੀ, ਉਹਨੂੰ ਕੈਂਸਲ ਕਰ ਦਿੱਤਾ। ਮੈਨੂੰ ਪਰਸਨਲ ਵੀ ਲੋਕ ਮੈਸੇਜ ਕਰ ਰਹੇ ਆ, ਵਿਰੋਧ ਵੀ ਕਰ ਰਹੇ ਆ, ਕਈ ਲੋਕ ਮਾੜੀਆਂ ਚੰਗੀਆਂ ਗੱਲਾਂ ਵੀ ਕਰ ਦਿੰਦੇ ਆ। ਚਲੋ ਕੋਈ ਗੱਲ ਨਹੀਂ, ਸਿਰ ਮੱਥੇ ਆ, ਆਪਣੇ ਪੰਜਾਬੀ ਲੋਕ ਨੇ, ਕਹਿ ਸਕਦੇ ਆ, ਪਿਆਰ ਆ ਉਹਨਾਂ ਦਾ। ਪਰ ਇਹਦੇ ਵਿੱਚ ਜਿਹੜਾ ਨਵਾਂ ਬੈਂਚ ਆ ਤਿੰਨ ਜੱਜਿਸ ਦਾ, ਉਹਨਾਂ ਨੇ ਬਿਲਕੁਲ ਡਿਕਲਾਈਨ ਕੀਤਾ ਕਿ ਅਸੀਂ ਕਿਸੇ ਤਰ੍ਹਾਂ ਦਾ ਵੀ ਸਟੇ ਪੁਰਾਣੇ ਆਰਡਰਸ ਤੇ ਨਹੀਂ ਦੇਵਾਂਗੇ। ਉਹਨਾਂ ਨੇ ਇਹ ਆਰਡਰ ਨੂੰ ਰਿਜ਼ਰਵ ਕਰ ਲਿਆ। ਉਹਨਾਂ ਨੂੰ ਪਤਾ ਕਿ ਲੋਕ ਫਿਰ ਇਹਨੂੰ ਮੀਡੀਆ ਓਪਰਚੁਨਿਟੀ ਵੀ ਬਣਾਉਂਦੇ ਆ, ਸਿਆਸੀ ਪਾਰਟੀਆਂ ਆਪਣੀਆਂ ਗੱਲਾਂ ਕਰਦੀਆਂ, ਡੌਗ ਲਵਰਸ ਆਪਣੀਆਂ ਗੱਲਾਂ ਕਰਦੇ ਆ। ਉਹ ਡੌਗ ਲਵਰਸ ਕਿਉਂ ਇਹ ਹੱਲ ਨਹੀਂ ਕਰਦੇ? ਜਿਵੇਂ ਨੀਦਰਲੈਂਡ ਦੇ ਵਿੱਚ ਆ ਕਿ ਡੌਗ ਜਿਹੜੇ ਸਟ੍ਰੇ ਡੌਗਸ ਸ਼ੈਲਟਰ ਦੇ ਵਿੱਚ ਜਾਂਦੇ ਆ, ਉੱਥੋਂ ਲੋਕ ਉਹਨਾਂ ਨੂੰ ਅਡਾਪਟ ਕਰ ਲੈਂਦੇ ਆ। ਇਹ ਡੌਗ ਲਵਰ ਜਾਣ ਆ, ਖਾਲੀ ਬਾਹਰ ਰੌਲਾ ਕਿਉਂ ਪਾਉਂਦੇ ਆ? ਇਹ ਭੱਜ ਭੱਜ ਕੇ ਜਾਣ ਉੱਥੇ, ਜਦੋਂ ਸ਼ੈਲਟਰ 'ਚ ਜਾਣ ਤੇ ਦੋ ਦੋ ਕੁੱਤੇ ਇਹ ਅਡਾਪਟ ਕਰਕੇ ਆਪਣੇ ਘਰ ਲੈ ਜਾਣ। ਸੋ ਨੀਦਰਲੈਂਡ ਦੇ ਵਿੱਚ ਜੇ ਕੋਈ ਹੋਰ ਨਸਲ ਦਾ ਕੋਈ ਪ੍ਰਾਈਵੇਟ ਓਨ ਕਰਦਾ ਤੇ ਉਹਨੂੰ ਹੈਵੀ ਟੈਕਸਸ ਆ। ਇਹਦੇ ਨਾਲ ਸ਼ਹਿਰਾਂ 'ਚ ਗੰਦਗੀ ਵੀ ਘਟੂਗੀ, ਇਹ ਡੌਗ ਲਵਰਸ ਨੂੰ ਜ਼ਿਆਦਾ ਮੌਕਾ ਮਿਲੂਗਾ ਸੇਵਾ ਕਰਨ ਦਾ ਜਾਨਵਰਾਂ ਦੀ, ਅਸਲ ਰੂਪ ਦੇ ਵਿੱਚ ਕਰੂਗਾ, ਗੱਲਾਂ ਦੇ ਵਿੱਚ ਨਹੀਂ ਨਾ ਸਿਰਫ ਸਾਰੇ ਕੰਮ ਚੱਲਦੇ। ਸਿੰਗਾਪੁਰ ਦੇ ਵਿੱਚ ਚਿਪ ਸਿਸਟਮ ਆ, ਕੈਸਟ੍ਰੇਸ਼ਨ ਕੀਤੀ ਜਾਂਦੀ ਆ, ਸਟਰਲਾਈਜੇਸ਼ਨ ਕੀਤੀ ਜਾਂਦੀ ਆ, ਸਾਰੇ ਸਿਸਟਮ ਉੱਥੇ ਵੀ ਅਪਲਾਈ ਹੁੰਦੇ ਆ। ਔਰ ਪਾਰਲੀਮੈਂਟਰੀ ਲੈਜਿਸਲੇਸ਼ਨ ਵੀ ਆ, ਐਨੀਮਲ ਬਰਥ ਕੰਟਰੋਲ ਰੂਲਸ ਆ 2024 ਦੇ, ਉਹਦੇ ਤਹਿਤ ਵੀ ਸਾਰੇ ਕੰਮ ਕੀਤੇ ਜਾ ਸਕਦੇ ਆ। ਜਦੋਂ ਇੰਨਾ ਵੱਡਾ ਅੰਕੜਾ ਭਾਰਤ ਦੇਸ਼ ਦੇ ਵਿੱਚ ਹੀ ਪੈਦਾ ਹੋਵੇ, ਕਰੀਬ ਮੈਂ ਜੇ ਆਪ ਜੀ ਨੂੰ ਦੱਸ ਦੇਵਾਂ, 6.3 ਕਰੋੜ ਅਵਾਰਾ ਜਾਨਵਰ ਹੈਗੇ ਆ, ਅਵਾਰਾ ਕੁੱਤੇ ਨੇ ਸਿਰਫ, ਉਹਦੇ ਵਿੱਚੋਂ 1.6 ਕਰੋੜ ਕੇਸਿਸ ਜਿਹੜੇ ਆ ਉਹ ਭਾਰਤ ਦੇਸ਼ ਦੇ ਵਿੱਚ ਹਰ ਸਾਲ ਆ ਜਾਂਦੇ ਆ। 2019 ਤੋਂ 2022 ਤੱਕ 1.6 ਕਰੋੜ ਸਟਰੀਟ ਜਿਹੜੇ ਡੌਗ ਆ ਉਹਨਾਂ ਨੇ ਬਾਈਟ ਕੀਤਾ। ਔਰ ਇਹਦੇ ਵਿੱਚ ਜੇ ਅੰਮ੍ਰਿਤਸਰ ਦੀ ਗੱਲ ਕਰੀਏ, ਮਿਨੀਮਮ 50 ਕੇਸਿਸ ਡੇਲੀ ਆ ਰਹੇ ਆ। ਔਰ ਜਦੋਂ ਅਸੀਂ ਕਿਸੇ ਗੱਲ ਤੋਂ ਅਸੀਂ ਸੇਧ ਹੀ ਨਹੀਂ ਲੈ ਰਹੇ, ਕੋਈ ਰੂਲਸ ਐਂਡ ਰੈਗੂਲੇਸ਼ਨ ਫੋਲੋ ਹੀ ਨਹੀਂ ਕਰ ਰਹੇ, ਸਿਰਫ ਵਾਹ ਗੁੱਲਾ ਹੀ ਕਰ ਰਹੇ ਹਾਂ, ਰੌਲਾ ਹੀ ਪਾ ਰਹੇ ਹਾਂ, ਇਹਦਾ ਫਾਇਦਾ ਕੀ ਹੈ? ਔਰ ਅੰਮ੍ਰਿਤਸਰ ਦੇ ਵਿੱਚ ਲਾਸਟ ਸਰਵੇ ਹੋਇਆ ਸੀ 2018 ਦੇ ਵਿੱਚ, ਜਿਹਦੇ ਵਿੱਚ 17,049 ਸਟ੍ਰੇ ਡੌਗ ਦੱਸੇ ਗਏ ਸੀ। 7 ਸਾਲ ਹੋ ਗਏ ਆ। ਤੁਸੀਂ ਆਪ ਸਮਝ ਲਓ ਕਿ ਜੇ ਇੱਕ ਬਿੱਚ ਚਾਰ ਵਾਰ ਸਾਲ ਦੇ ਵਿੱਚ ਬੱਚੇ ਦਵੇ, ਛੇ ਛੇ ਵੀ ਦਵੇ ਤੇ 24 ਬੱਚੇ ਹੋ ਜਾਂਦੇ ਆ, ਤੇ ਜੇ 17,000 ਉਦੋਂ ਹੋਣਗੇ ਤੇ 7 ਸਾਲਾਂ 'ਚ ਕੀ ਤਾਦਾਦ ਹੈ?
ਪਵਨ ਜੀ, ਇੱਕ ਸਵਾਲ ਹੈ ਕਿ ਡੋਗ ਲਵਰ ਹੀ ਕਿਉਂ? ਮੁਰਗੀ ਲਵਰ ਵੀ ਹੋਣਾ ਚਾਹੀਦਾ ਹੈ, ਗਊ ਲਵਰ ਵੀ ਹੋਣਾ ਚਾਹੀਦਾ ਹੈ, ਬਾਕੀ ਵੀ ਜਾਨਵਰ ਨੇ, ਉਹਨਾਂ 'ਚ ਵੀ ਜਾਨ ਹੈ, ਮਗਰ ਡੋਗ ਨੂੰ ਲੈ ਕੇ ਇਸ ਤਰ੍ਹਾਂ ਸੜਕਾਂ ਤੇ ਉਤਰ ਰਹੇ ਨੇ, ਬਾਕੀ ਆਵਾਜ਼ ਵੀ ਉਠਾਉਣੀ ਚਾਹੀਦੀ ਹੈ।
ਦੇਖੋ, ਇਹ ਬਿਲਕੁਲ ਵਾਜਿਬ ਤੁਸੀਂ ਗੱਲ ਕੀਤੀ ਹੈ, ਇੱਕ ਸਟੇਟ ਆਫ ਮਾਈਂਡ ਆ। ਹੁਣ ਮੁਰਗੇ ਵੱਢੇ ਜਾਂਦੇ ਆ, ਉਹਨਾਂ ਦਾ ਕਸੂਰ ਕੀ ਹੈ? ਬੱਬੂ ਮਾਨ ਦੇ ਗੀਤ ਦੇ ਵਿੱਚ ਵੀ ਤੇ ਹੈਗਾ ਨਾ ਕਿ ਮੁਰਗੇ ਰੋਜ਼ ਹੀ ਵੱਢ ਹੁੰਦੇ, ਕੀ ਉਹਨਾਂ ਦਾ ਕਸੂਰ?
ਤੁਸੀਂ ਸਮਝੋ, ਬੱਕਰਿਆਂ ਨੂੰ ਵੱਢਿਆ ਜਾ ਰਿਹਾ, ਕੀ ਉਹ ਐਨੀਮਲ ਨਹੀਂ ਹੈ? ਹੋਰ ਕਈ ਤਰ੍ਹਾਂ ਦੀਆਂ ਇਦਾਂ ਦੀਆਂ ਐਕਟੀਵਿਟੀਜ਼ ਹੋ ਰਹੀਆਂ ਕਿ ਉਹ ਗਾਵਾਂ, ਮੱਝਾਂ, ਝੋਟੇ, ਹੋਰ ਕਈ ਆ ਪਰਿੰਦੇ ਨੇ, ਕਈ ਹੋਰ ਐਨੀਮਲਸ ਨੇ, ਤੇ ਉਹਨਾਂ ਨੂੰ ਵੀ ਸ਼ਾਮਲ ਕਰ ਲੈਣਾ ਚਾਹੀਦਾ ਫਿਰ ਜੇ ਐਨੀਮਲ ਕਰੂਅਲਟੀ ਦੀ ਗੱਲ ਹੈ ਤੇ। ਪਰ ਇਹ ਸਿਰਫ ਇਦਾਂ ਛੋਟੀਆਂ-ਛੋਟੀਆਂ ਗੱਲਾਂ ਕਰ ਦੇਣੀਆਂ। ਮੈਂ ਇਹ ਗੱਲ ਕੀਤੀ ਆ ਕਿ ਐਨੀਮਲ ਲਵਰ ਵੀ ਹੈਗੇ ਆ, ਹਿਊਮਨ ਲਵਰ ਵੀ ਬਣੋ। ਜਦੋਂ ਕੁੱਤੇ ਮੈਨ ਈਟਰਸ ਬਣ ਗਏ, ਆਦਮਖੋਰ ਬਣ ਗਏ, ਲਿਹਾਜ਼ ਹੀ ਕਿਸੇ ਦਾ ਨਹੀਂ ਕਰ ਰਹੇ, ਵੱਡੇ ਤੋਂ ਲੈ ਕੇ ਛੋਟੇ ਲੋਕਾਂ ਦੀ ਇਹਦੇ ਨਾਲ ਮੌਤਾਂ ਹੋ ਰਹੀਆਂ। ਉਹ ਜਿਹੜੇ ਸੈਲੀਬ੍ਰਿਟੀਜ਼ ਇਹਨਾਂ ਦੇ ਹੱਕ ਦੇ ਵਿੱਚ ਆ ਰਹੇ ਆ, ਉਹ ਤੁਸੀਂ ਵੀ ਇਹ ਗੱਲ ਕਹਿ ਰਹੇ ਸੀ ਮੈਨੂੰ, ਮੈਂ ਸੁਣੀ ਆ ਕਿ ਇਹ ਤੇ ਵੱਡੇ ਲੋਕ ਤਾਂ ਕਾਰਾਂ ਦੇ ਵਿੱਚ ਬੈਠ ਕੇ ਲੰਘ ਜਾਂਦੇ ਆ ਤੇ ਇੱਕ ਕੁੱਤਾ ਚੱਕ ਕੇ ਫੋਟੋਗ੍ਰਾਫੀ ਕਰਾ ਲੈਂਦੇ ਆ, ਕੋਈ ਪਰਸ ਦੇ ਵਿੱਚ ਪਾਈ ਫਿਰਦਾ, ਕੋਈ ਇਹਨੂੰ ਫੈਸ਼ਨ ਸਟੇਟਮੈਂਟ ਬਣਾ ਲੈਂਦਾ, ਕੋਈ ਇਹਨੂੰ ਆਪਣਾ ਸਿੰਬਲ ਬਣਾ ਲੈਂਦਾ, ਵੱਡੀਆਂ ਵੱਡੀਆਂ ਗੱਲਾਂ ਦੇ ਕਰਦੇ ਆ। ਜਿਹੜੇ ਗਰੀਬ ਗੁਰਬੇ ਗਲੀਆਂ ਦੇ ਵਿੱਚ ਦਿਹਾੜੀਆਂ ਕਰਦੇ, ਜਦੋਂ ਉਹਨਾਂ ਦੇ ਬੱਚੇ ਨੂੰ ਕੁੱਤਾ ਕੱਟ ਲੈਂਦਾ, ਇੱਥੇ ਹਾਲਾਤ ਇਸ ਘਰ ਦੇ ਵੇਖ ਲਓ ਕਿ ਇਹ ਆਪਣੀ ਕਮਾਈ, ਜਿਹੜਾ ਪੇਟ ਪਾਲਣਾ ਆ, ਜਿਹੜੀ ਦਿਹਾੜੀ ਕਰਨੀ, ਉਹ ਜਾਣ ਤੋਂ ਵੀ ਡਰਦੇ ਪਏ ਆ। ਇਹ ਬੱਚਾ ਸਕੂਲ ਨਹੀਂ ਗਿਆ ਉਦੋਂ ਦਾ, ਔਰ ਛੋਟੀ ਬੱਚੀ ਨੂੰ ਵੀ ਕੱਟਿਆ, ਮਾਂ ਉਹਦੀ ਨੂੰ ਵੀ ਕੱਟਿਆ। ਤੇ ਆਪ ਤੁਸੀਂ ਇਹ ਸਮਝ ਲਓ ਕਿ 2 ਲੱਖ ਤੋਂ ਵੱਧ ਡੌਗ ਬਾਈਟਸ ਪਰ ਈਅਰ ਹੁਣ ਪੰਜਾਬ ਦੇ ਵਿੱਚ ਹੀ ਮਿਨੀਮਮ ਆ ਰਿਹਾ। ਇਹ ਉਹ ਡਾਟਾ ਜਿਹੜਾ ਰਿਕਾਰਡਡ ਹੈ। ਅਨਅਫੀਸ਼ੀਅਲ ਜਿਹੜੇ ਝਾੜ ਫੂਕ ਕਰਦੇ ਆ, ਘਰਾਂ 'ਚ ਇਲਾਜ ਕਰਦੇ ਆ, ਦੇਸੀ ਇਲਾਜ ਕਰਦੇ ਆ, ਉਹਨਾਂ ਦਾ ਡੇਟਾ ਤੇ ਅਜੇ ਸਾਹਮਣੇ ਨਹੀਂ ਆਇਆ। ਕਈ ਪ੍ਰਾਈਵੇਟ ਕਲੀਨਿਕਸ ਆ, ਉਹਨਾਂ ਦਾ ਡੇਟਾ ਸਾਹਮਣੇ ਨਹੀਂ ਆਇਆ। ਔਰ ਇਹ 55,000 ਤਾਂ ਮਿਨੀਮਮ ਕੈਜੁਅਲਟੀਜ਼ ਇੱਥੇ ਅੰਮ੍ਰਿਤਸਰ ਦੇ ਵਿੱਚ ਹੋ ਰਹੀਆਂ ਨੇ ਔਰ 40,000 ਤੋਂ ਵੱਧ, ਮੈਂ ਸਮਝਦਾ ਕਿ ਇਸ ਵੇਲੇ ਜਿਹੜਾ ਅਫੀਸ਼ੀਅਲ 50,000 ਡੇਟਾ ਹੋਊਗਾ ਤੇ ਇਹਦੀ 10 ਗੁਣਾ ਜ਼ਿਆਦਾ ਤਾਦਾਦ ਵੀ ਹੋ ਸਕਦੀ ਹੈ। ਤੁਸੀਂ ਕਿਸੇ ਜਗ੍ਹਾ ਤੇ ਚਲੇ ਜਾਓ, ਹੈਰੀਟੇਜ ਸਟਰੀਟ ਚਲੇ ਜਾਓ, ਅਵਾਰਾ ਕੁੱਤਿਆਂ ਦਾ ਭੰਡਾਰ ਹੈ। ਹੁਣੇ ਅਸੀਂ ਥੋੜੀ ਦੇਰ ਪਹਿਲਾਂ ਭਗਤਾਂ ਵਾਲਾ ਡੰਪ ਤੇ ਗਏ ਸੀ, ਉੱਥੇ ਖੁੰਖਾਰ ਆਦਮਖੋਰ ਕੁੱਤੇ ਆ। ਮੈਨੂੰ ਲੱਗਦਾ ਕਿ ਆਮ ਮਾੜੇ ਮੋਟੇ ਸ਼ੇਰ ਜਿੰਨੇ ਉੱਥੇ ਕੁੱਤੇ ਤਗੜੇ ਆ। ਸੋ ਉਹ ਲੋਕਾਂ ਨੂੰ ਉੱਥੇ ਖੜਾ ਨਹੀਂ ਹੋਣ ਦਿੰਦੇ। ਸੋ ਕਿਸੇ ਹਸਪੀਟਲ, ਸਰਕਾਰੀ ਦਰਬਾਰੇ ਚਲੇ ਜਾਓ, ਸਿਵਲ ਹਸਪੀਟਲ ਚਲੇ ਜਾਓ, ਟਰਾਮਾ ਸੈਂਟਰਸ ਤੱਕ ਅਵਾਰਾ ਕੁੱਤੇ ਪਹੁੰਚ ਜਾਂਦੇ ਆ। ਜੇ ਤੁਸੀਂ ਇੱਥੋਂ ਅੰਦਾਜ਼ਾ ਲਗਾ ਲਓ, ਟੀਬੀ ਹਸਪੀਟਲ ਚਲੇ ਜਾਓ, ਉੱਥੇ ਮਰੀਜ਼ਾਂ ਦੇ ਨਾਲ ਅਵਾਰਾ ਕੁੱਤੇ ਲੇਟੇ ਹੁੰਦੇ ਆ। ਇਹ ਸਾਰੀਆਂ ਚੀਜ਼ਾਂ ਸਾਨੂੰ ਦੱਸ ਰਿਹਾ ਕਿ ਬੜੀ ਹੌਰੀਫਾਈਂਗ ਪਿਕਚਰ ਕ੍ਰੀਏਟ ਹੋ ਗਈ। Dog bite menace, stray dog threat Punjab ਦੇ ਵਿੱਚ ਬਹੁਤ ਜ਼ਿਆਦਾ ਵੱਧ ਗਿਆ ਔਰ ਪਿਛਲੇ 5 ਸਾਲਾਂ 'ਚ 80% ਤੋਂ ਅਬਵ ਇਹ ਸਾਰੇ ਡੌਗ ਥ੍ਰੈਟ ਜਿਹੜਾ ਉਹ ਵੱਧ ਗਿਆ, ਇਹਨਾਂ ਦੀ ਤਾਦਾਦ ਵੱਧ ਗਈ ਹੈ। ਔਰ 20th live stock census ਜਿਹੜਾ 2019 ਦੇ ਵਿੱਚ ਹੋਇਆ ਸੀ, ਉਦੋਂ ਵੀ ਜਿਹੜਾ ਔਨ ਰਿਕਾਰਡਡ 2.90 ਲੱਖ ਕਿਹਾ ਗਿਆ ਸੀ ਕਿ ਸਟ੍ਰੇ ਡੌਗ ਦੀ ਤਾਦਾਦ ਹੈ। ਅੱਜ 2025 ਹੈ ਤੇ ਸਾਲ ਦੇ ਵਿੱਚ ਇੱਕ ਕੁੱਤਾ ਇੰਨੇ ਜੀ ਪੈਦਾ ਕਰ ਦਿੰਦਾ, ਤੇ ਤੁਸੀਂ ਆਪ ਇਸ ਗੱਲ ਤੋਂ ਅੰਦਾਜ਼ਾ ਲਗਾ ਲਓ ਕਿ ਕਿੰਨੇ ਪਰਸੈਂਟ ਰਾਈਜ਼ ਹੋ ਗਿਆ ਹੋਊਗਾ। ਔਰ ਇਸ ਤੋਂ ਇਲਾਵਾ 6 ਕਰੋੜ ਤੋਂ ਵੱਧ ਪੂਰੇ ਭਾਰਤ ਦੇਸ਼ ਦੇ ਵਿੱਚ ਅਵਾਰਾ ਕੁੱਤੇ ਆ ਔਰ 1.6 ਕਰੋੜ ਕੇਸ ਜਿਹੜੇ ਆ ਹਰ ਸਾਲ ਡੌਗ ਬਾਈਟ ਦੇ ਆ ਰਹੇ, ਸਟ੍ਰੇ ਡੌਗ ਬਾਈਟ ਦੇ। ਔਰ ਇਸ ਤੋਂ ਬਾਅਦ ਬਜ਼ੁਰਗਾਂ ਨੂੰ, ਬੱਚਿਆਂ ਨੂੰ, ਕਮਜ਼ੋਰ ਲੋਕਾਂ ਨੂੰ, ਮਹਿਲਾਵਾਂ ਨੂੰ ਅਵਾਰਾ ਕੁੱਤੇ ਨੋਚ-ਨੋਚ ਕੇ ਖਾ ਰਹੇ ਆ। ਸਰਕਾਰਾਂ ਦਾ ਆਲ ਇਨ ਆਲ ਧਿਆਨ ਹੀ ਇਹਨਾਂ ਗੱਲਾਂ ਵੱਲ ਹੈ ਨਹੀਂ, ਤਾਂ ਹੀ ਸੁਪਰੀਮ ਕੋਰਟ ਆਫ ਇੰਡੀਆ ਨੂੰ ਸੂ ਮੋਟੋ ਲੈਣਾ ਪਿਆ। ਔਰ ਨਵੇਂ ਜਿਹੜੇ 14 ਅਗਸਤ ਨੂੰ ਸੁਣਵਾਈ ਹੋਈ ਆ, ਉਹਦੇ ਬੈਂਚਸ ਦੇ ਵਿੱਚ ਵੀ ਉਹਨਾਂ ਨੇ ਪੁਰਾਣੇ ਆਰਡਰਸ ਤੇ ਕਿਸੇ ਤਰ੍ਹਾਂ ਦਾ ਸਟੇ ਨਹੀਂ ਕੀਤਾ, ਸਿਰਫ ਆਰਡਰ ਨੂੰ ਰਿਜ਼ਰਵ ਕਰ ਲਿਆ। ਇਸੇ ਤਰੀਕੇ ਨਵੰਬਰ 2023 ਦੇ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਵੀ ਇਹ ਗੱਲ ਕੀਤੀ ਸੀ ਕਿ ਦੰਦ ਲੱਗਦਾ ਤੇ 10,000 ਰੁਪਇਆ ਮਿਨੀਮਮ ਅਸਿਸਟੈਂਸ ਦੇਣੀ ਹੈ ਜਿਸ ਤਰ੍ਹਾਂ ਇਸ ਬੱਚੇ ਦੇ 0.2 ਸੈਂਟੀਮੀਟਰ ਤੋਂ ਵੀ ਵੱਧ ਵੂੰਡ ਲੱਗ ਗਿਆ, ਇਹਨੂੰ 20,000 ਤੋਂ ਵੀ ਵੱਧ ਅਸਿਸਟੈਂਸ ਦੇਣੀ ਹੈ। ਔਰ ਜਦੋਂ ਹੀ ਇਹ ਫਾਈਲ ਕਰਦੇ ਆ ਕੰਪਲੇਂਟ, 4 ਮਹੀਨੇ ਦੇ ਅੰਦਰ ਅੰਦਰ ਕਮੇਟੀ ਫਾਰਮ ਕਰਕੇ ਉਹ ਕਮੇਟੀ ਇਹਨਾਂ ਨੂੰ ਅਵਾਰਡ ਕਰੇ। ਪਰ ਕੋਈ ਬੰਦਾ ਸੁਣਨ ਵਾਲਾ ਨਹੀਂ, ਕੋਈ ਪਸ਼ੂ ਪ੍ਰੇਮੀ ਸੁਣਨ ਵਾਲਾ ਨਹੀਂ, ਕੋਈ ਡੌਗ ਲਵਰ ਸੁਣਨ ਵਾਲਾ ਨਹੀਂ, ਕੋਈ ਡੌਗ ਲਵਰ ਇਹਨਾਂ ਦੀ ਮਦਦ ਤੇ ਨਹੀਂ ਆਇਆ। ਅਸੀਂ ਵੀ, ਮੈਂ ਕਿਹਾ ਨਾ, ਡੌਗ ਲਵਰ ਆ, ਅਸੀਂ ਇਹਨਾਂ ਦੀ ਗੱਲਬਾਤ ਸੁਣਨ ਆਏ ਆ। ਆਪ ਜੀ ਦਾ ਵੀ ਧੰਨਵਾਦ ਹੈ, ਪੂਰੀ ਟੀਮ ਦੇ ਨਾਲ ਇੱਥੇ ਪਹੁੰਚੇ। ਸੋ ਇਸ ਕਰਕੇ ਮੇਰੀ ਡੌਗ ਲਵਰਸ ਨੂੰ ਅਪੀਲ ਆ ਕਿ ਠੀਕ ਹੈ, ਤੁਸੀਂ ਵੀ ਆਪਣੀ ਜਗ੍ਹਾ ਠੀਕ ਹੋ, ਤੁਹਾਡਾ ਪ੍ਰੇਮ ਹੈ, ਸਾਡਾ ਵੀ ਪ੍ਰੇਮ ਹੈ, ਪਰ ਸਾਨੂੰ ਹਿਊਮਨ ਲਵਰ ਵੀ ਬਣਨਾ ਚਾਹੀਦਾ। ਖਾਲੀ ਗੱਲਾਂ ਦੇ ਨਾਲ ਨਹੀਂ, ਅਡਾਪਟ ਕਰਨੇ ਸ਼ੁਰੂ ਕਰ ਦਿਓ। ਗਲੀ ਮੁਹੱਲਿਆਂ ਤੋਂ ਦੋ ਦੋ ਡੌਗ ਇੱਕ ਬੰਦਾ ਅਡਾਪਟ ਕਰਨੇ ਸ਼ੁਰੂ ਕਰ ਦੇਵੇ, ਉਹਨਾਂ ਦੀ ਸੇਵਾ ਸੰਭਾਲ ਕਰੇ, ਤਾਂ ਕਿ ਉਹਨਾਂ ਦੇ ਉੱਤੇ ਐਟਰੋਸਿਟੀਜ਼ ਨਾ ਹੋਣ। ਫਿਰ ਇਹ ਨਾ ਹੋਵੇ, ਮੰਨ ਲਓ ਕਿ ਕੁੱਤਿਆਂ ਦੇ ਉੱਤੇ ਕਿਉਂ ਪ੍ਰਤਾੜਿਤ ਹੁੰਦੇ ਆ ਕੁੱਤੇ? ਉਹ ਲੋਕ ਉਹਨਾਂ ਨੂੰ ਡੰਡਿਆਂ ਨਾਲ ਮਾਰਦੇ ਆ, ਰੋੜਿਆਂ ਨਾਲ, ਪੱਥਰਾਂ ਨਾਲ, ਸੋਟਿਆਂ ਨਾਲ ਮਾਰਦੇ ਆ। ਕਈ ਕੇਸ ਵੀਡੀਓ ਆਉਂਦੀਆਂ, ਗੋਲੀ ਮਾਰ ਦਿੰਦੇ ਆ। ਉਹ ਕਿਉਂ ਮਾਰਦੇ ਆ? ਕਿਉਂਕਿ ਉਹ ਅਵਾਰਾ ਕਿਸੇ ਨੂੰ ਦੰਦ ਲਾਉਂਦੇ ਆ ਜਾਂ ਰੇਬੀਜ਼ ਫੈਲਾਉਂਦੇ ਆ। ਕਿਉਂ ਇਹ ਡੌਗ ਲਵਰਸ ਉਹਨਾਂ ਨੂੰ ਅਡਾਪਟ ਕਰਕੇ ਆਪਣੇ ਘਰ ਨਹੀਂ ਰੱਖਦੇ? ਜੇ ਰੱਖਣਗੇ, ਉਹਨਾਂ ਉੱਤੇ ਵੀ ਜਿਹੜਾ ਅਤਿਆਚਾਰ ਹੁੰਦਾ ਉਹ ਵੀ ਰੁਕ ਜਾਊਗਾ, ਗਰੀਬ ਗੁਰਬਾ ਵੀ ਬਚ ਜਾਊਗਾ। ਤੇ ਜਿਹੜੇ ਸੈਲੀਬ੍ਰਿਟੀਜ਼ ਪਾਕਟ ਦੇ ਵਿੱਚ ਛੋਟੇ ਛੋਟੇ ਮਿਨੀ ਡੌਗਸ ਪਾ ਕੇ ਵੀਡੀਓਗ੍ਰਾਫੀ ਕਰਦੇ ਆ, ਕਾਨ ਫਿਲਮ ਫੈਸਟੀਵਲ 'ਚ ਜਾਂਦੇ, ਹੋਰ ਫੈਸਟੀਵਲਸ ਦੇ ਵਿੱਚ ਜਾਂਦੇ ਆ, ਉਹਨਾਂ ਦਾ ਵੀ ਜੋ ਡਿਕੋਰਮ ਆ, ਉਹ ਆਪਣੀ ਸ਼ੋਬਾਜ਼ੀ ਕਰਨਾ ਚਾਹੁੰਦੇ, ਉਹ ਵੀ ਹੋ ਜਾਊਗੀ। ਪਰ ਪਹਿਲਾ ਟਾਰਗੇਟ ਗਰੀਬ ਨੂੰ ਬਚਾਉਣ ਦਾ ਹੋਣਾ ਚਾਹੀਦਾ। ਇਹੀ Honourable Supreme Court of India ਨੇ ਕਿਹਾ ਕਿ ਕੋਈ ਸੈਂਟੀਮੈਂਟ ਇਨਵੋਲਵ ਨਾ ਕਰੋ। ਕੋਈ ਡੌਗ ਲਵਰ ਜੇ ਇਸ ਆਬਸਟਰਕਸ਼ਨ ਇਹਦੇ ਕ੍ਰੀਏਟ ਕਰਦਾ, ਉੱਤੇ ਪੀਨਲ ਲੀਗਲ ਐਕਸ਼ਨਸ ਲਵੋ। ਕੋਈ ਇਹਦੇ ਵਿੱਚ ਹੋਰ ਭਾਵਨਾ ਨੂੰ ਇਨਵੋਲਵ ਕੀਤੇ ਬਗੈਰ ਅੱਜ ਸਮਾਂ ਕਿ ਇਸ ਡੌਗ ਮੀਨਸ ਨੂੰ, ਡੌਗ ਥ੍ਰੈਟ ਨੂੰ ਜੜ੍ਹੋਂ ਖਤਮ ਕਰ ਦੇਣਾ ਚਾਹੀਦਾ ਔਰ ਹਿਊਮੇਨ ਤਰੀਕੇ ਦੇ ਨਾਲ ਇਹਨਾਂ ਦੀ ਸਟਰਲਾਈਜੇਸ਼ਨ, ਕੈਸਟ੍ਰੇਸ਼ਨ ਔਰ ਇਮਿਊਨਾਈਜੇਸ਼ਨ ਕਰਨੀ ਚਾਹੀਦੀ ਆ। ਸ਼ੈਲਟਰਸ ਦੇ ਵਿੱਚ ਲਿਜਾਣਾ ਚਾਹੀਦਾ। ਗਲੀਆਂ ਮੁਹੱਲਿਆਂ ਵਿੱਚੋਂ, ਬਜ਼ੁਰਗਾਂ, ਮਹਿਲਾਵਾਂ, ਛੋਟੇ ਬੱਚਿਆਂ ਵਿੱਚੋਂ ਇਹ ਤੁਰੇ ਫਿਰਦੇ ਅਵਾਰਾ ਕੁੱਤਿਆਂ ਦੇ ਆਤੰਕ ਨੂੰ ਖਤਮ ਕਰਨਾ ਚਾਹੀਦਾ।
ਜੀ ਬਿਲਕੁਲ ਜੀ, ਇਹ ਜਿਹੜਾ ਜਵਾਬ ਹੈ ਇੰਜੀਨੀਅਰ ਪਵਨਦੀਪ ਸ਼ਰਮਾ ਜੀ ਹੁਣਾਂ ਨੇ ਬੜੇ ਮੁਕੰਮਲ ਰੂਪ ਦੇ ਨਾਲ ਦਿੱਤਾ ਹੈ ਕਿ ਕਿਸ ਤਰੀਕੇ ਦੇ ਨਾਲ ਆਤੰਕ ਜਿਹੜਾ ਹੈ ਉਹ ਫੈਲ ਰਿਹਾ, ਕਿਉਂਕਿ ਅਸੀਂ ਦੇਖ ਰਹੇ ਹਾਂ, ਗਰਾਊਂਡ ਜ਼ੀਰੋ ਤੋਂ ਹੀ ਰਿਪੋਰਟ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਕ ਛੋਟੇ ਜਿਹੇ ਬੱਚੇ ਦੇ ਜਿਹੜੇ ਦੰਦ ਲੱਗੇ ਨੇ, ਇੰਨਾ ਗਹਿਰਾ ਜ਼ਖਮ ਹੈ ਕਿ ਕੱਲ ਤੱਕ ਹੱਡੀ ਦਿਖ ਰਹੀ ਸੀ, ਮਗਰ ਅੱਜ ਜਿਹੜਾ ਜ਼ਖਮ ਹੈ ਜ਼ਰੂਰ ਭਰਿਆ ਹੋਇਆ ਦਿਖਾਈ ਦੇ ਰਿਹਾ, ਜੋ ਪਰਿਵਾਰ ਦੇ ਨਾਲ ਗੱਲਬਾਤ ਕਰ ਰਹੇ ਹਾਂ। ਮਗਰ ਇੰਜੀਨੀਅਰ ਪਵਨਦੀਪ ਸ਼ਰਮਾ ਜੀ ਵੱਲੋਂ ਕਿਹਾ ਗਿਆ ਕਿ ਕਿਸ ਤਰੀਕੇ ਦੇ ਨਾਲ ਡਾਟਾ ਕਲੈਕਟ ਕੀਤਾ ਗਿਆ, ਕਦੋਂ ਕਿਸ ਈਅਰ 'ਚ ਕਿੰਨੇ ਡੌਗ ਸੀ, ਹੁਣ ਤੱਕ ਕਿੰਨੀਆਂ ਬਾਈਟਸ ਹੋ ਚੁੱਕੀਆਂ, ਜੋ ਮੁਕੰਮਲ ਰੂਪ ਦੇ ਵਿੱਚ ਡਾਟਾ ਹੈ ਉਹ ਪੇਸ਼ ਕੀਤਾ। ਹੁਣ ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ, ਜਿਹੜੇ ਡੌਗ ਲਵਰ ਨੇ, ਜੋ ਡੌਗ ਦੇ ਨਾਲ ਪੀੜਤ ਨੇ, ਉਹ ਵੀ ਲੋਕ ਕਮੈਂਟਾਂ ਦੇ ਵਿੱਚ ਦੱਸਣ ਕਿ ਸੁਪਰੀਮ ਕੋਰਟ ਦੇ ਜਿਹੜੇ ਆਰਡਰ ਆਏ ਨੇ ਉਹ ਸਹੀ ਨੇ ਜਾਂ ਗਲਤ। ਕੈਮਰਾਮੈਨ ਮਨੋਜ ਨਾਲ ਮੈਂ ਮਾਨਵ, Live Punjabi TV, Amritsar.
ਤੁਸੀਂ ਦੇਖ ਰਹੇ ਹੋ Live Punjabi TV.